ਹੈਲੋ ਭਾਜੀ, ਸਤਿ ਸ੍ਰੀ ਅਕਾਲ। ਅੱਜ ਮੈਂ ਆਪਣਾ ਨਵਾਂ ਗਾਣਾ ਲੈ ਕੇ ਆਇਆ ਵਾਂ, ਪੁਲਸੀਆ। So let's start. ਕੋਈ ਰੋਕ ਟੋਕ ਨਹੀਂ ਓ ਵੈਲੀ ਹੋਏ ਜੱਟ ਨੂੰ, ਹਮ। ਰੱਖੇ ਬੱਤੀ ਬੋਰ ਡੱਬ ਵਿੱਚ ਲੋਡ ਕਰਕੇ, ਬਸ ਤੇਰੇ ਤੇ ਹੀ ਆ ਕੇ ਗਰਾਰੀ ਅੜ ਜਾਂਦੀ ਐ ਨੀ ਤੇਰੇ ਕਰਕੇ। ਕਰਕੇ ਹੀ ਪੀਸੀਆਰ ਦੇ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ, ਕਰਕੇ ਹੀ ਪੀਸੀਆਰ ਦੇ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ। ਉਹ ਥਾਣੇ ਵਿੱਚ ਆਈ ਸੀ ਤੂੰ ਰਫਟ ਲਖਾਉਣ ਨੂੰ, ਕਰ ਦੇਣੇ ਤੰਗ ਮਸਟਣੇ ਤਿੰਨ ਚਾਰ ਜੀ। ਉਹ ਥਾਣੇ ਵਿੱਚ ਆਈ ਸੀ ਤੂੰ ਰਫਟ ਲਿਖਾਉਣ ਨੂੰ, ਕਰ ਦੇਣੇ ਤੰਗ ਮਸਟਣੇ ਤਿੰਨ ਚਾਰ ਜੀ। ਹੋ ਰੱਖ ਹੌਸਲਾ ਭਰਪੂਰ, ਪੁਲਸੀਏ ਦਾ ਡੰਡਾ ਮਸ਼ਹੂਰ, ਹੌਸਲਾ ਭਰਪੂਰ, ਪੁਲਸੀਏ ਦਾ ਡੰਡਾ ਮਸ਼ਹੂਰ, ਜਿਹੜਾ ਮਾਰ ਮਾਰ ਵੈਰੀਆਂ ਦੇ ਹੱਡ ਕਰੇ ਚੂਰ ਨੀ। ਤਾਈਓ ਤਾਂ ਤੇਰੇ ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ, ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ। ਹਾਂਜੀ ਭਾਜੀ, ਰੈਪ। ਹਾਂ, ਪੁਲਸੀਆਂ ਦੀ ਟੋਲੀ ਪੂਰੀ ਮਸ਼ਹੂਰ, ਕਿਸੇ ਗੱਲ ਦਾ ਨਾ ਗਰੂਰ, ਡੋਲਿਆਂ 'ਚ ਜਾਨ ਭਰਪੂਰ, ਨਸ਼ੇ ਪੱਤੇ ਤੋਂ ਦੂਰ, ਬਸ ਮਰਦਾਨਗੀ ਦਾ ਸਰੂਰ ਤੇ ਪੁਲਸ- ਪੁਲਸੀਏ ਦਾ ਡੰਡਾ ਮਸ਼ਹੂਰ, ਜਿਹੜਾ ਮਾਰ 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 ਵੈਰੀਆਂ ਦੇ ਹੱਡ ਕਰੇ ਚੂਰ। ਹਾਂ ਹਾਂ, ਤੇਰੇ ਕਰਕੇ, ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ, ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ। ਨਛੱਤਰ ਸਿੰਘ ਤਾਂ ਤੇਰੇ ਪਿੱਛੇ ਗੇੜੇ ਮਾਰੇ, ਤੇਰੇ ਪਿੱਛੇ ਗੇੜੇ ਮਾਰੇ। ਮਸਟੰਡਿਆਂ ਤੋਂ ਬਚਾਵੇ ਨਾਲੇ ਹੂਟਰ ਵਜਾਵੇ, ਮਸਟੰਡਿਆਂ ਤੋਂ ਬਚਾਵੇ ਨਾਲੇ ਹੂਟਰ ਵਜਾਵੇ। ਉਹ ਕਹਿੰਦਾ ਕਰ ਦੇਣਾ ਤੇਰੇ ਨਾਲ ਪਿਆਰ ਦਾ ਇਜ਼ਹਾਰ ਨੀ, ਜੇ ਲੋੜ ਪਈ ਤਾਂ ਵਾਰ ਦਾਂਗੇ ਤੇਤੋਂ ਜਿੰਦ ਜਾਨ ਨੀ। ਨੀ ਤੂੰ ਕਰਨਾ ਪਰਵਾਹ, ਬਸ ਕਰ ਦੇ ਤੂੰ ਹਾਂ, ਆਪਣੇ ਪਿਆਰ ਦਾ ਤਾਂ ਖੁਦ ਆ ਕੇ ਰੱਬ ਬਣੂਗਾ ਗਵਾਹ। ਤਾਈਓ ਤਾਂ ਤੇਰੇ ਕਰਕੇ, ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ, ਕਰਕੇ ਹੀ ਹੂਟਰ ਵਜਾਉਣੇ ਪੈਂਦੇ ਨੇ ਨੀ ਤੇਰੇ ਕਰਕੇ। Thank you ਭਾਜੀ, ਧੰਨਵਾਦ ਤੁਹਾਡਾ ਗਾਣਾ ਸੁਣਨ ਵਾਸਤੇ। ਸੋ ਧੰਨਵਾਦ।